ਸਾਡੇ ਮੁੱਖ ਮੰਤਰੀ ਸਾਹਿਬ ਕੋਲੇ ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਪਹਿਲੇ 2 ਸਾਲਾਂ ਦੇ ਵਿੱਚ, ਅੱਗੇ ਕੀ ਹੁੰਦਾ ਸੀ, ਮੁੱਖ ਮੰਤਰੀ ਘਰੋਂ ਨਿਕਲਦੇ ਨਹੀਂ ਸੀ।
ਕੈਬਨਿਟ ਮੰਤਰੀ Harjot Singh Bains ਨੇ ਪੁਰਾਣੀਆਂ ਸਰਕਾਰਾਂ ਨੂੰ ਘੇਰਿਆ, ਕਿਹਾ ਕਿ ਪਹਿਲਾਂ ਵਾਅਦੇ ਦਾਅਵੇ ਵੱਡੇ ਵੱਡੇ ਹੋਏ ਪਰ ਅਸਲ 'ਚ ਹੋਇਆ ਕੁਝ ਨਹੀਂ। ਹਰਜੋਤ ਬੈਂਸ ਨੇ ਮੁੱਖ ਮੰਤਰੀ Bhagwant Mann ਦੀ ਜੰਮ ਕੇ ਤਾਰੀਫ ਕੀਤੀ, ਦਾਅਵਾ ਕੀਤਾ ਕਿ ਸਰਕਾਰ ਨੇ ਆਪਣੇ ਪਹਿਲੇ 2 ਸਾਲਾਂ 'ਚ ਰਿਕਾਰਡ ਕੰਮ ਕੀਤੇ ਨੇ, ਕਿਹਾ ਕਿ ਪਹਿਲਾਂ ਵਾਲੇ ਮੁੱਖ ਮੰਤਰੀ ਘਰੋਂ ਹੀ ਨਹੀਂ ਨਿਕਲਦੇ ਸੀ।
ਇਲਾਕੇ ਦੇ ਮੋਤਵਰ, ਬਹੁਤ ਹੀ ਸੁਲਝੇ ਹੋਏ ਸਾਡੇ ਅੱਜ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਤੇ ਹਰ ਰੋਜ਼ ਇਹ ਜਿਹੜਾ ਸਿਲਸਿਲਾ ਹੈ, ਇਹ ਕਾਫਿਲਾ ਵੱਧਦਾ ਜਾ ਰਿਹਾ ਹੈ। ਤੇ ਆਮ ਆਦਮੀ ਪਾਰਟੀ ਦਾ ਕੰਮ ਦੇਖ ਕੇ ਸਾਡੇ ਮੁੱਖ ਮੰਤਰੀ ਸਾਹਿਬ ਕੋਲੇ ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਪਹਿਲੇ 2 ਸਾਲਾਂ ਦੇ ਵਿੱਚ, ਅੱਗੇ ਕੀ ਹੁੰਦਾ ਸੀ, ਮੁੱਖ ਮੰਤਰੀ ਘਰੋਂ ਨਿਕਲਦੇ ਨਹੀਂ ਸੀ, ਪਰ ਉਹ ਹਰ ਰੋਜ਼ Punjab ਦੇ ਵੱਖ-ਵੱਖ ਇਲਾਕਿਆਂ 'ਚ ਲੋਕਾਂ ਦੇ ਵਿੱਚ ਰਹਿੰਦੇ ਨੇ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ। Punjab ਦੇ ਵਿੱਚ ਜੋ 2 ਸਾਲਾਂ 'ਚ ਕੰਮ ਹੋਇਆ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹਰ ਵਰਗ, ਚਾਹੇ ਉਹ ਕਿਸਾਨ ਹੋਣ, ਵਪਾਰੀ ਹੋਣ, ਨੌਜਵਾਨ ਹੋਣ, ਮਹਿਲਾਵਾਂ ਹੋਣ, ਹਰ ਵਰਗ ਦੇ ਜਿਹੜੇ ਲੋਕ ਹੈ ਉਹ ਇਸ ਸਾਡੀ ਪਾਰਟੀ 'ਚ ਸ਼ਾਮਿਲ ਵੀ ਹੋ ਰਹੇ ਨੇ ਤੇ ਹਰ ਪੱਖੋਂ ਸਹਿਯੋਗ ਵੀ ਕਰ ਰਹੇ ਨੇ। ਉਸੇ ਕੜੀ ਦੇ ਵਿੱਚ ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ। Anandpur Sahib ਸ਼ਹਿਰ ਦੇ, ਸਾਡੇ ਹਲਕੇ ਦੇ, ਕੀਰਤਪੁਰ ਸਾਹਿਬ ਦੇ ਆਸ-ਪਾਸ ਪਿੰਡਾਂ ਦੇ ਬਹੁਤ ਸਾਰੇ ਜਿਹੜੇ ਮੋਹਤਵਰ ਤੇ ਸੁਲਝੇ ਹੋਏ ਲੋਕ ਹੈ ਉਹ ਪਰਿਵਾਰ 'ਚ ਆਏ ਆ। ਉਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਹੋਰ ਬਲ ਮਿਲੇਗਾ। ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ 13-0, ਉਸ ਵੱਲ ਜਿਹੜੇ ਹੈ ਵਧਦੇ ਜਾ ਰਹੇ ਆ ਤੇ ਪੰਜਾਬੀ 2 ਸਾਲ ਦੇ ਜਿਹੜੇ ਕੰਮ ਹੈ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਕੰਮ ਮੁਫਤ ਬਿਜਲੀ, ਅੱਜ 90% ਪਰਿਵਾਰਾਂ ਨੂੰ ਸਾਲ ਦਾ 30-35 ਹਜ਼ਾਰ ਰੁਪਏ ਦੀ ਬਚਤ ਹੈ ਸਿਰਫ ਬਿਜਲੀ ਦੇ ਵਿੱਚੋਂ। ਫਿਰ ਉਹ ਨੌਕਰੀਆਂ ਹੋਣ, ਫਿਰ ਉਹ ਸਰਕਾਰੀ ਸਕੂਲਾਂ ਦੇ ਵਿੱਚ ਜੋ ਸੁਧਾਰ ਹੋਏ ਨੇ ਲਗਾਤਾਰ, ਤੁਸੀਂ ਦੇਖ ਸਕਦੇ ਹੋ ਸਕੂਲ ਆਫ ਐਮੀਨੈਂਸ ਇਸ ਵਾਰੀ 100% ਪਹਿਲੀ ਵਾਰੀ ਹੋਏ ਸਰਕਾਰੀ ਸਕੂਲਾਂ ਦੇ ਲਈ ਯਾਨੀ ਤੁਹਾਨੂੰ ਸਿਫਾਰਸ਼ਾਂ ਆ ਰਹੀਆਂ। ਇਹ ਬਦਲਾਵ ਹੈ ਤੇ ਇਹਦੇ ਕਰਕੇ ਜਿਹੜਾ ਹੈ ਚਾਹੇ ਉਹ ਪਾਣੀ ਪਹੁੰਚਿਆ ਹੋਵੇ ਖੇਤਾਂ 'ਚ, ਬਿਜਲੀ ਹੈ, ਪਹਿਲੀ ਵਾਰੀ ਹੋਇਆ ਕਿ ਕਣਕ ਇਸ ਦੀ ਫਸਲ ਆ ਚੁੱਕੀ ਮੰਡੀਆਂ 'ਚ, ਪਰ ਇਸ ਵਾਰੀ ਸਾਡੇ ਕਿਸਾਨ ਵੀਰਾਂ ਨੂੰ ਰਾਤਾਂ ਨੂੰ ਨਹੀਂ ਜਾਗਣਾ ਪਿਆ, ਐਨ ਟੌਰ ਦੇ ਨਾਲ ਦਿਨੇ ਆਪਣੀ ਉਹਨੀ ਜਿਹੜੀ ਹੈ ਕਣਕ ਨੂੰ ਪਾਣੀ ਲੱਗੇ ਨੇ ਤੇ।